Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ waheguru.
ਸਵਾਗਤ ਹੈ ਜੀ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਗੱਲ ਕਰਾਂਗੇ ਛੋਟੇ ਕਿਸਾਨੀ ਬਾਰੇ ਕਿ ਜਿਵੇਂ ਬਾਬਾ ਜੀ ਕਈਆਂ ਦੇ ਕੋਲ ਹੁੰਦਾ ਹੈ ਬਸ ਇੱਕ ਕਿੱਲਾ ਜ਼ਮੀਨ, ਤੇ ਸਰਕਾਰ ਦੇ ਕਾਰਨਾਮੇ ਪਤਾ ਹੀ ਆ ਕਿ ਨੌਕਰੀਆਂ ਦੇ ਕਿੱਥੇ ਮਿਲਦੀਆਂ।
ਹਾਂਜੀ। ਹੂੰ ਹੂੰ
ਉਹ ਪਰਿਵਾਰ ਹੁੰਦਾ ਹੈ ਪੂਰਾ, ਉਹਨਾਂ ਕੋਲ ਹੁੰਦਾ ਇੱਕ ਕਿੱਲਾ ਜ਼ਮੀਨ, ਤੇ ਉਸ ਜ਼ਮੀਨ ਦੇ ਰਾਹੀਂ ਉਹਨਾਂ ਨੇ ਸਭ ਕਮਾਉਣਾ ਹੈ, ਪੂਰਾ ਟੱਬਰ ਚਲਾਉਣਾ ਹੈ, ਕੋਈ ਵਿਆਹ ਸ਼ਾਦੀ ਦਾ ਖਰਚਾ, ਕੋਈ ਲੀੜੇ ਲੱਤੇ ਦਾ, ਕੋਈ ਘਰ ਨੂੰ ਸਵਾਰਨ ਵਾਲਾ ਜਾਂ ਕੋਈ ਵੀ ਆ, ਉਸ ਇੱਕ ਕਿੱਲੇ ਦੇ ਵਿੱਚੋਂ ਉਹਨਾਂ ਕਮਾਈ ਕੱਢਣੀ ਆ।
ਹੂੰ ਹੂੰ ਹੂੰ
ਤੇ ਕਣਕ ਤੇ ਝੋਨਾ ਸਿਰਫ ਉਹ ਸਾਨੂੰ ਨਹੀਂ ਉਨੀ ਦੇ ਪਾਉਂਦਾ। ਕਣਕ ਝੋਨਾ ਕੋਈ ਸਮਝ ਲਓ ਕਿ ਤਿੰਨ ਚਾਰ ਪੰਜ ਦਸ ਕਿੱਲਿਆਂ ਵਾਲਿਆਂ ਵਾਸਤੇ ਆ ਵੀ, ਕਿਉਂਕਿ ਉਹਦੀ ਕਮਾਈ ਘੱਟ ਆ, ਬਾਕੀ ਉਹਨਾਂ ਕੋਲ ਨਾਲ ਕੋਈ ਦੂਜਾ ਰੋਜ਼ਗਾਰ ਵੀ ਹੁੰਦਾ ਹੈ।
ਹੂੰ ਹੂੰ।
ਇਹ ਸਮਝ ਲਓ ਇਹ ਅਸੀਂ ਉਸ zamidar ਦੀ ਗੱਲ ਕਰਨ ਦੇ ਹਾਂ ਜਿਹੜੇ ਵਿਚਾਰੇ ਕੋਲ ਇੱਕ ਕਿੱਲਾ ਹੈ।
ਜਿਹੜੇ ਛੋਟੇ ਨੇ, ਜਿਹਨਾਂ ਕਿੱਲਾ ਡੇਢ ਕਿੱਲਾ ਪੈਲੀ ਆ, ਉਹਨਾਂ ਵਾਸਤੇ ਚਲੋ ਚੰਗੀ ਗੱਲ ਹੈ।
ਹਾਂਜੀ ਉਹ
ਤੁਹਾਂ ਸਵਾਲ ਕੀਤਾ ਕਮਾਈ ਕਿਸ ਤਰ੍ਹਾਂ ਕਰਨੀ ਚਾਹੀਦੀ ਆ।
ਹਾਂਜੀ
ਚਲੋ ਮੈਂ ਵੀਰ ਭਰਾਵਾਂ ਅਗਾੜੀ ਬੇਨਤੀ ਕਰੂੰਗਾ ਜਿਹੜੇ ਛੋਟੇ ਜ਼ਿਮੀਂਦਾਰ ਆ, ਕਿਉਂਕਿ ਜਿਹੜੀ ਨਾ ਸਮਾਂ ਇੱਦਾਂ ਦੇ ਹੁਣ ਖਰਚੇ ਵੱਧ ਗਏ ਨੇ, ਆਮਦਨ ਘੱਟ ਗਈ ਆ ਅਤੇ ਖਰਚੇ ਵੀ ਅਸੀਂ ਆਪ ਵਧਾਈ ਜਾਂਦੇ ਹਾਂ।
ਹਾਂਜੀ ਬਿਲਕੁਲ।
ਅਤੇ ਮੈਂ ਤਾਂ ਬੇਨਤੀ ਕਰੂੰਗਾ ਵੀ ਜੇ ਆਪਾਂ ਵੇਖੋ ਜੀ ਘੱਟ ਜ਼ਮੀਨ ਹੈ, ਅਤੇ ਮੈਂ ਤਾਂ ਉਹਨਾਂ ਵੀਰ ਭਰਾਵਾਂ ਨੂੰ ਆਖੂੰਗਾ ਵੀ ਤੁਸੀਂ ਨਾਲ ਜਿੱਦਾਂ ਹੁਣ ਮਤਲਬ ਦੋ ਚਾਰ ਮੱਝਾਂ ਰੱਖੀਆਂ, ਤੁਹਾਡੇ ਡੰਗਰ ਰੱਖੇ ਨੇ, ਕੋਈ ਉਹਨਾਂ ਨਾਲ ਗੁਜ਼ਾਰਾ ਹੁੰਦਾ ਵਾ ਅਤੇ ਬਾਕੀ ਉਹਨਾਂ ਨੂੰ ਪੱਠਾ ਦੱਥਾ ਵੀ ਚਾਹੀਦਾ ਸੁੱਕਾ।
ਹੂੰ, ਹਾਂਜੀ ਹਾਂਜੀ
ਅਤੇ ਮੈਂ ਤਾਂ ਉਹਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਤੁਸੀਂ ਸਭ ਤੋਂ ਵਧੀਆ ਤਰੀਕਾ ਜੇ ਕਮਾਈ ਦਾ ਅਤੇ ਖਰਚਾ ਕਰਨ ਦਾ, ਆਪਣਾ ਵੀ ਹੋਣਾ ਵਿੱਚੋਂ ਹੋਈ ਜਾਣਾ ਅਤੇ ਮਾਲ ਡੰਗਰ ਨੇ ਵੀ ਛਕੀ ਜਾਣਾ ਵਿੱਚੋਂ ਹੀ ਉਹਦੇ, ਅਤੇ ਆਪਾਂ ਵੀ ਛਕੀ ਜਾਣਾ ਅਤੇ ਪੈਸਾ ਵੀ ਆਈ ਜਾਣਾ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਉਹ ਜ਼ਰੀਆ ਹੈਗਾ ਜੀ ਕਮਾਦ ਦਾ।
ਕਮਾਦ ਦਾ।
ਹਾਂਜੀ,
ਨਾਲੇ ਇਹ ਤੁਸੀਂ ਆਪ ਐਕਸਪੀਰੀਅੰਸ ਕੀਤਾ ਸੀ, ਤੁਸੀਂ ਆਪ ਇਹ ਹੱਥੀਂ ਕੱਢਿਆ ਕੰਮ ਆ।
ਮਤਲਬ ਵੇਖੋ ਜੀ ਜਿਹੜੇ ਕਮਾਦ ਹੈ ਨਾ, ਮੈਂ ਤੁਹਾਨੂੰ ਦੱਸਾਂ ਵੀ ਆਪਾਂ ਕਮਾਦ ਤੁਸੀਂ ਮਤਲਬ ਵੱਧ ਵੀ ਨਿਕਲਦਾ ਚੰਗਾ ਸਾਂਭਿਆ, ਮਤਲਬ ਚਾਰ ਸੌ ਕੁਇੰਟਲ ਵੀ ਲਾ ਲਓ, ਪੰਜ ਸੌ ਹੀ ਆਉਂਦੇ, ਪਰ ਆਪਾਂ ਤੁਹਾਨੂੰ ਦੱਸਾਂ ਵੀ ਤੁਸੀਂ ਤਿੰਨ ਥਾਂ ਹੀ ਆ ਜਾਓ, ਤਿੰਨ ਸੌ 'ਤੇ ਆ ਜਾਓ।
ਹੂੰ, ਚਾਰ ਸੌ ਮਤਲਬ ਮੈਂ ਤੁਹਾਡਾ ਆਪ ਅੱਖੀਂ ਨਿਕਲਦਾ ਵੇਖਿਆ, ਪਰ ਅਸੀਂ ਹਿਸਾਬ ਤਿੰਨ ਸੌ ਨਾਲ ਕਰ ਲਈਏ।
ਆਹੋ, ਮਤਲਬ ਮੈਂ ਤੁਹਾਨੂੰ ਆਪਾਂ ਛੋ ਥਾਂ ਦੱਸਣਾ ਉਦੋਂ ਤੋਂ ਗਾਂਹ ਤਾਂ ਹੀ ਜਾਊ ਨੂੰ, ਜਿਹਨੇ ਕਿੱਲਾ ਬੀਜਣਾ ਉਹਨੇ ਸਾਂਭ ਕਰਨੀ, ਉਹਨੇ ਤੇ ਆਪੇ ਚਾਰ ਪੰਜ ਸੌ ਕੁਇੰਟਲ ਦਾ ਚਾਰ ਸੌ ਕੱਢਣਾ ਹੀ।
ਕੱਢਣਾ ਹੀ ਹੈ।
ਆਪਾਂ ਤੁਸੀਂ ਤਿੰਨ ਸੌ 'ਤੇ ਆ ਜੀ, ਆਪਾਂ ਨੂੰ ਮਤਲਬ ਤਿੰਨ ਸੌ ਕੁਇੰਟਲ ਆਪਣਾ ਗੰਨਾ ਨਿਕਲਦਾ।
ਹਾਂਜੀ
ਮੈਂ ਤੁਹਾਨੂੰ ਦੱਸਦਾ ਵੀ ਜਿੱਦਾਂ ਹੁਣ ਆਪਾਂ ਇੱਕ ਕੁਇੰਟਲ ਗੰਨਾ ਛਿੱਲਿਆ,
ਹਾਂਜੀ ਬਿਲਕੁਲ।
ਉਹਦੇ ਵਿੱਚੋਂ ਇੱਕ ਪੱਤ ਨਿਕਲਣੀ ਹੈ। ਕਈਆਂ ਨੂੰ ਪੱਤ ਦੇ ਨਹੀਂ, ਚਲੋ ਹੁਣ ਨਵੀਂ ਪੀੜ੍ਹੀ ਨੇ ਪਿਛਾਰਿਆਂ ਨੂੰ ਪਤਾ ਪੱਤ ਕੀ ਹੁੰਦੀ, ਅਤੇ ਆਪਾਂ ਹੁਣ ਪੂਰ ਆਖਦੇ ਇੱਕ ਪੂਰ ਮਾਰ ਲੈਣਾ, ਠੀਕ ਨਹੀਂ ਉਹ।
ਹਾਂ, ਇੱਕ ਪੱਤ ਗੁੜ ਦੀ ਨੇ।
ਹਾਂ, ਉਹਦੀ ਉਹਦੇ ਵਿੱਚੋਂ ਨਿਕਲਣਾ ਵਾ ਚਾਰ ਪੀਪੇ ਰੋਹ ਪਾਉਣੀ ਆ ਅਤੇ ਇੱਕ ਪੱਤ ਬਣਦੀ ਚੌਹਾਂ ਪੀਪਿਆਂ ਦੀ, ਹੈਂ।
ਹਾਂਜੀ
ਉਹਦੇ ਵਿੱਚ ਜਿੱਦਾਂ ਹੁਣ ਆਪਾਂ ਨਵਾਂ ਕੰਮ ਸ਼ੁਰੂ ਕਰਤਾ, ਗੇਤਰਾ ਕਰਤਾ, ਅਤੇ ਉਹਦੇ ਵਿੱਚ ਆਪਾਂ ਨੂੰ ਪਹਿਲੀ ਗੱਲ ਤਾਂ ਮੈਂ ਵੀਰ ਭਰਾਵਾਂ ਨੂੰ ਆਖੂੰਗਾ ਵਰਾਇਟੀਆਂ ਲਾਓ, ਜਿੱਦਾਂ ਹੁਣ ਆਪਾਂ ਨੂੰ ਜਿੱਦਾਂ ਕਣਕ ਵੱਢ ਕੇ ਲਾਏ, ਇਹਦੇ ਕਣਕ ਵੱਢ ਕੇ ਲਾਉਣ ਦੇ ਵਿੱਚ ਉਹਦੇ ਨਾਨਵੇਂ ਦਾ ਗੁੜ ਚੰਗਾ ਪੈਂਦਾ ਵਾ।
ਹਾਂਜੀ ਅੱਛਾ ਜੀ।
ਅਤੇ ਮਤਲਬ ਵੀ ਨਾਲ ਤੁਸੀਂ ਆਪਣਾ ਪੰਜਾਸੀ ਲਾ ਲਓ, ਇਹਨਾਂ ਰਲਾ ਕੇ ਕੱਢੀ ਜਾਓ।
ਮਤਲਬ ਗੰਨਾ ਲਾਉਣ ਦਾ ਸਹੀ ਸਮਾਂ ਹੈ ਵੀ ਹੁਣ ਕਣਕਾਂ ਅਗਾਂਹ ਵੱਢ ਕੇ।
ਕਣਕ ਵਾਏ ਮਤਲਬ ਅਸਲ 'ਚ ਗੰਨਾ ਜਿਹੜਾ ਲੱਗਣ ਦਾ ਫੱਗਣ ਚੇਤ ਦਾ ਆ, ਜਿੱਦਾਂ ਮਤਲਬ ਗੇਤਰਾ ਗੁੜ ਵਧੀਆ ਬਣਦਾ।
ਠੀਕ ਹੈ।
ਅਤੇ ਕਈ ਵਾਰ ਹੁਣ ਆਪਣੇ ਕੋਲ ਨਹੀਂ ਤਾਂ ਆਪਾਂ ਕਣਕ ਵੱਢ ਕੇ ਲਾਉਂਦੇ ਹਾਂ।
ਹਾਂਜੀ ਹਾਂਜੀ।
ਅਤੇ ਜਿੱਦਾਂ ਹੁਣ ਮੰਨ ਲਓ ਆਪਾਂ ਇੱਕ ਪੱਤ ਕੱਢੀ ਆ, ਜਿੱਦਾਂ ਆਪਾਂ ਸ਼ੁਰੂ ਸ਼ੁਰੂ ਕਰਦੇ ਕਿੰਨਾ ਵੀ ਮਤਲਬ ਘਾਹ ਝਾੜ ਘੱਟ ਮਿਲੇ, ਆਪਾਂ ਨੂੰ ਬਾਰਾਂ ਕਿੱਲੋ, ਦਸ ਤੋਂ ਬਾਰਾਂ ਕਿੱਲੋ ਗੁੜ ਮਿਲਣਾ ਹੀ ਮਿਲਣਾ ਪੱਤ ਦਾ, ਇੱਕ ਪੱਤ ਦਾ।
ਹਾਂਜੀ। ਹਾਂਜੀ। ਇੱਕ ਪੱਤ ਦਾ। ਠੀਕ ਹੈ।
ਇੱਕ ਪੱਤ ਦਾ ਤਾਂ ਆਪਾਂ ਨੂੰ
ਕੁਆਂਟਲ ਗੰਨੇ ਚੋਂ ਇੱਕ ਪੱਤ ਨਿਕਲਣੀ ਹੈ ਤੇ ਇੱਕ ਪੱਤ ਦੇ ਵਿੱਚੋਂ ਆਪਾਂ ਨੂੰ ਦਸ ਬਾਰਾਂ ਕਿਲੋ ਗੁੜ ਮਿਲ ਜਾਣਾ।
ਆਹ ਗੁੜ ਮਿਲਣਾ। ਅਤੇ ਗਾ ਗੁੜ ਜਿਹੜਾ ਚੰਗਾ ਆਪਾਂ ਵੇਖੋ ਕਰਦੇ ਹਾਂ, ਆਪਾਂ ਨੂੰ ਇੱਕ ਸੌ ਵੀਹ ਰੁਪਈਏ ਗੁੜ ਜਿਹੜਾ ਆਪਣਾ ਵਿਕਦਾ।
ਆਮ ਵਿਕਦਾ। ਤੇ ਜੇ ਮਾਸਾ ਕੁ ਚੱਜ ਨਾਲ ਪ੍ਰਮੋਸ਼ਨ ਕਰਦੀ ਹੈ ਨਾ, ਡੇਢ ਡੇਢ ਸੌ ਨੂੰ ਵੀ ਵਿਕਦਾ ਵੇਖਿਆ ਮੈਂ।
ਹਾਂ, ਮਤਲਬ ਹਾਂ ਵਿਕਦਾ ਉਹ ਆਪਾਂ ਚਲੋ ਆਪਾਂ ਤਾਂ ਉਹ ਦੇਣੀ ਨਾ, ਵੇਖੋ ਆਪਣੇ ਘੱਟ ਤੋਂ ਘੱਟ ਜਿੱਦਾਂ ਝਾੜ ਵੀ ਗੰਨੇ ਦਾ ਆਪਾਂ ਘੱਟ ਦੇਣ ਡਏ ਹਾਂ, ਉਹਦੇ ਤਰੀਕੇ ਦੇ ਹਿਸਾਬ ਨਾਲ ਆਪਾਂ ਨੂੰ ਵੱਧ ਤੋਂ ਵੱਧ ਉਹ ਆਪਣੇ ਉਹ ਆਪਣੀ ਉਹਦੀ ਮਿਹਨਤ 'ਤੇ ਆ ਜਿੰਨਾ ਕੱਢ ਲੂ।
ਘੱਟ ਤੋਂ ਘੱਟ। ਹਾਂ, ਮਿਹਨਤ ਤੇ ਆ। ਹਾਂਜੀ।
ਅਸੀਂ ਤਾਂ ਦਿੰਦੇ ਆਮ ਨਾਰਮਲ ਆ, ਜਿੱਦਾਂ ਚੱਲ ਜਰ ਲਾ ਤਾ ਵੇਖਿਆ ਨਹੀਂ ਕੋਈ ਨਹੀਂ, ਤਿੰਨ ਸੌ 'ਤੇ ਆਪਾਂ ਨੂੰ ਵੜਦੀ ਪਿਆ ਨਾ।
ਤਿੰਨ ਸੌ ਨਿਕਲਣਾ ਹੀ ਨਿਕਲਣਾ।
ਹਾਂ, ਤਿੰਨ ਸੌ ਨਿਕਲਣਾ
ਤੇ ਗੁੜ ਵੀ ਆਪਾਂ ਵੇਖ ਲਈਏ ਵੀ ਦਸ ਕਿੱਲੋ ਨਿਕਲਣਾ।
ਦਸ ਕਿੱਲੋ ਦੇ ਆਪਾਂ ਤੋਂ ਰੱਖੋ ਆਪਾਂ, ਕਿਉਂਕਿ ਉੱਦਾਂ ਤਾਂ ਚਲੋ ਇਹਨੇ ਜਿਵੇਂ ਜਿਵੇਂ ਪੱਕਦਾ ਗਿਆ ਤਿਵੇਂ ਤਿਵੇਂ ਇਹਨੇ ਪੰਦਰਾਂ ਸੋਲਾਂ ਕਿੱਲੋ ਮੁੜ ਕੇ ਅਖੀਰ 'ਤੇ ਵੀਹ ਤੱਕ ਵੀ ਚੱਲ ਜਾਂਦਾ।
ਹੂੰ। ਅੱਛਾ ਜੀ।
ਅਤੇ ਇਹਨੇ ਤਾਂ ਪੰਦਰਾਂ ਸੋਲਾਂ ਕਿੱਲੋ ਗੁੜ ਤੋਂ ਹੀ ਮਤਲਬ ਵੀ ਚਾਰ ਕਿੱਲੋ ਪੀਪੇ ਦਾ ਪੈਣਾ ਪੈਣਾ ਅਤੇ ਸੋਲਾਂ ਕਿੱਲੋ ਪੈ ਗਿਆ।
ਠੀਕ ਹੈ, ਠੀਕ।
ਅਤੇ ਜਿੱਦਾਂ ਹੁਣ ਆਪਾਂ ਦਸ ਕਿੱਲੋ ਤੋਂ ਲਾ ਲਓ, ਦਸ ਕਿੱਲੋ ਬਾਰਾਂ ਸੌ ਦਾ ਬਣ ਗਿਆ ਪੱਤ ਦਾ ਗੁੜ, ਅਤੇ ਚਾਰ ਸੌ ਨੂੰ ਸਾਡਾ ਮਿੱਲ 'ਤੇ ਜਾਣ ਡਿਆ।
ਹਾਂਜੀ, ਬਿਲਕੁਲ। ਹਾਂ, ਬਾਰਾਂ ਸੌ ਦਾ। ਅੱਛਾ।
ਠੀਕ ਨੇ,
ਮਤਲਬ ਕਿ ਕੁਆਂਟਲ ਜੇ ਮਿਲ ਤੇ ਘੱਲਦੇ ਆ ਤੇ ਚਾਰ ਸੌ ਨੂੰ ਜਾਣ ਡਿਆ।
ਚਾਰ ਸੌ ਨੂੰ ਜਾਣ ਡਿਆ।
ਹੁਣ ਕਿੱਲੇ ਵਾਲਾ ਬੰਦਾ ਖੁਦ ਇੰਨੀ ਮਿਹਨਤ ਤੇ ਕਰੂਗਾ, ਨਾ ਨੌਕਰੀ ਨਾ ਪੇਸ਼ਾ।
ਅਤੇ ਉੱਦਾਂ ਨੂੰ ਆਪਾਂ ਨੂੰ ਚਾਰ ਸੌ ਵਿੱਚੇ ਉਹਦੇ ਚਾਰ ਸੌ 'ਚ ਆਪਾਂ ਛਲਾਈ ਦੇਣੀ ਹੈ।
ਹਾਂਜੀ।
ਇਹਦੇ ਵਿੱਚੋਂ ਤੁਸੀਂ ਲਾ ਲਓ, ਤੁਸੀਂ ਆਪਾਂ ਛਲਾਈ ਵਿੱਚੋਂ ਦੇ ਲਓ ਅੱਠ ਸੌ, ਇਹ ਬਾਰਾਂ ਸੌ ਦੇ ਵਿੱਚੋਂ ਛਲਾਈ ਚਲ ਗਈ, ਅਤੇ ਉਹਦੇ ਵਿੱਚੋਂ ਤੁਸੀਂ ਲਾ ਲਓ ਵੀ ਬਾਕੀ ਜਿਹੜਾ ਆਪਾਂ ਨੂੰ ਜਿਹੜਾ ਗਿਆਰਾਂ ਸੌ ਚਾਲੀ ਰੁਪਈਏ ਉਹ ਮੁਨਾਫਾ ਹੁੰਦਾ।
ਹਾਂਜੀ। ਠੀਕ ਹੈ। ਹੂੰ। ਮੁਨਾਫਾ ਹੋ। ਅੱਛਾ ਜੀ।
ਅਤੇ ਇੱਕ ਆਪਾਂ ਨੂੰ ਇਹ ਨਹੀਂ ਵੀ ਲੱਦ ਕੇ ਆਪਾਂ
ਵੀ ਕੁਆਂਟਲ ਦੀ ਛਲਾਈ ਸੱਠ ਰੁਪਈਏ।
ਅੱਠ ਰੁਪਈਏ, ਆਪਾਂ ਨੂੰ ਇਹ ਨਹੀਂ ਵੀ ਲੱਦ ਕੇ ਆਪਾਂ ਨੂੰ ਹੁਣ ਮਿਲਦੇ ਜੇ ਉੱਥੇ ਦੋ ਰਾਤਾਂ ਭੱਜ ਗਈਆਂ ਇਹਨਾਂ ਭਾਈ ਕਦੋਂ ਉਡੀਕਣੇ ਪੈਸੇ। ਅਤੇ ਕਿੱਲੇ ਵਾਲੇ ਜੇ ਕਿੱਲਾ ਵਿਚਾਰੇ ਕੋਲ ਕਮਾ ਦੇ ਇਹਨੇ ਸੁੱਟ ਲਏ, ਮਿਲ 'ਤੇ ਬਹਿ ਗਿਆ, ਸੁੱਟ ਕੇ ਅਤੇ ਮੁੜ ਕੇ ਇਹਨੇ ਪੈਸੇ ਉਡੀਕਣੇ ਅਤੇ ਕਰਜ਼ੇ ਕਿੱਥੋਂ ਹੋਣੇ ਖਰਚਾ।
ਹਾਂਜੀ। ਹਾਂ, ਬਿਲਕੁਲ।
ਸਭ ਤੋਂ ਆਪਾਂ ਤਾਂ ਚਲੋ ਇਹ ਗੱਲ ਕੀਤੀ ਵੀ ਆਪਾਂ ਘੱਟ ਜ਼ਮੀਨ ਵਾਲੇ ਵਾਸਤੇ ਵੀ ਇਹੋ ਵਧੀਆ ਤਰੀਕਾ, ਇੱਕ ਤੇ ਰਮਾਨ ਨਾਲ ਆਪਣੀ ਗੁੜ ਦੀ ਚਾਹ ਪੀਊਗਾ ਅਤੇ ਸ਼ੂਗਰ ਤੋਂ ਬਚੂਗਾ, ਠੀਕ ਨੇ।
ਹੂੰ। ਹਾਂ, ਸ਼ੂਗਰ ਤੋਂ ਬਚੂ। ਬਿਲਕੁਲ।
ਅਤੇ ਇੱਕ ਜਿਹੜੀ ਆ ਮਤਲਬ ਵੀ ਖਰਚ ਉਹਨੇ ਵਿੱਚੋਂ ਉਹ ਚਾਹ ਵੀ ਪੀ ਜਾਣੀ ਅਤੇ ਗੁੜ ਦੀ ਕਮਾਈ ਵੀ ਇੰਨੀ ਹੋਈ ਜਾਣੀ ਉਹਨੂੰ।
<chuckles> ਹਾਂ।
ਅਤੇ ਜਿਹੜਾ ਆ ਗਿਆ।
ਉਹ ਉਹ ਮਾਲ ਨੇ ਖਾਈ ਜਾਣਾ।
ਹਾਂ, ਜੋ ਛਲਾਇਆ ਹੋਇਆ ਸਾਰਾ।
ਹਾਂ, ਜਿਹੜਾ ਉਤਲਾ ਉਹ ਇਹ ਨਹੀਂ ਵੀ ਉਹਨੇ ਛਲਾਈ ਵਾਲਿਆਂ ਬੰਨ੍ਹ ਕੇ ਮਗਰ ਮੁੜ ਕੇ ਘਰ ਨੂੰ ਲੈਣਾ, ਉਹ ਛਲਾਈ ਜਿਹੜੀ ਉਹਨੂੰ ਬਣੀ ਆ ਉਹ ਆਪ ਛਿੱਲ ਕੇ ਉਹਨੇ ਕੱਢੀ ਜਾਣਾ, ਉਹਨੂੰ ਜਿਹੜਾ ਆ ਗਿਆ ਉਹ ਆਪ ਪਾਊਗਾ ਅਤੇ ਮਾਲ ਖਾਊਗਾ, ਨਾਲ ਮਾਲ ਵੀ ਪਲਦਾ ਜਾਣਾ ਅਤੇ ਆਪ ਵੀ ਪਲਦਾ ਜਾਣਾ।
ਆਪ। ਹੂੰ
ਇਹ ਤਾਂ ਚਲੋ ਹੁਣ ਆਪਾਂ ਨੇ, ਪਹਿਲਾਂ ਬਜ਼ੁਰਗ ਜਿਹੜੇ ਉਹ ਹਰ ਕੋਈ ਲਾਉਂਦਾ ਹੁੰਦਾ ਸੀ, ਭਾਵੇਂ ਚੱਲ ਥੋੜ੍ਹਾ ਬਹੁਤਾ ਲੈ ਸਿਆਲ ਦਾ ਮਨ ਆ ਇਹ, ਹਾਂ ਹੈ ਕਿ ਨਹੀਂ, ਅਤੇ ਉਹ ਭਾਵੇਂ ਕਨਾਲ ਲਾਉਂਦਾ ਕੋਈ ਦੋ ਕਨਾਲ, ਹਰ ਕੋਈ ਲਾਉਂਦਾ ਹੁੰਦਾ ਸੀ ਅਤੇ ਸਾਰੇ ਗੁੜ ਕੱਢ ਕੇ ਖਾਂਦੇ ਹੁੰਦੇ ਸੀ ਆਪਣਾ ਘਰ ਦਾ।
ਹੂੰ। ਹਾਂ।
ਹੁਣ ਤਾਂ ਚਲੋ ਆ ਗਿਆ ਯੁੱਗ ਇੱਦਾਂ ਦਾ, ਹੁਣ ਤਾਂ ਸ਼ੂਗਰ ਦੇ ਮਾਰੇ ਸਾਰੇ ਮਰੀਜ਼ ਆ, ਕਿਉਂਕਿ ਹਰ ਇੱਕ ਨੂੰ ਸ਼ੂਗਰ ਹੋਈ ਆ।
ਹਾਂਜੀ। ਠੀਕ ਹੈ।
ਅਤੇ ਖੰਡ ਦੀ ਚਾਹ ਪੀਣ ਨੂੰ ਤਗੜੇ ਆ, ਜਲੇਬੀਆਂ ਖਾ ਲਈਆਂ ਖੰਡ ਦੀਆਂ ਅਤੇ ਗੁੜ ਦੀ।
ਹੂੰ। ਤੇ ਕਿਹੜੀਆਂ ਵਰਾਇਟੀਆਂ ਜੇ ਜਿਹੜੀਆਂ ਮੇਨ ਆਪਾਂ ਨੂੰ ਵੀ ਲਾਉਣੀਆਂ ਚਾਹੀਦੀਆਂ ਹੈ?
ਇਹ ਗੰਨੇ ਦੀ ਵਰਾਇਟੀ ਬੜੀ ਹੈ ਇਹਦੇ ਵਿੱਚ ਨਾ, ਵੈਸੇ ਜਿਹੜਾ ਮਤਲਬ ਟਾਈਮ ਦੇ ਹਿਸਾਬ ਨਾਲ ਜਿਹੜਾ ਉੱਨੀ ਆ ਕਮਾਦ, ਇਹਨੂੰ ਮਿੱਲ ਨਹੀਂ ਲੈਂਦੀ, ਪਰ ਇਹਦੀ ਰੋਹ ਬੜੀ ਇਹਦੇ।
ਹੂੰ।
ਇਹ ਜਿੱਦਾਂ ਹੁਣ ਜਿੱਦਾਂ ਹੁਣ ਆਪਾਂ ਮੰਨ ਲਓ ਵੀ ਪਹਿਲਾਂ ਅਗੇਤਰੀਆਂ ਵਰਾਇਟੀਆਂ 'ਚ ਆਪਾਂ ਪੰਜਾਸੀ ਜਾਂ ਉਣਾਨਵੇਂ 'ਚੋਂ ਆਪਾਂ ਗੁੜ ਬਣਾਉਂਦੇ ਹਾਂ ਅਤੇ ਉਹ ਪਹਿਲਾਂ ਬਣਦਾ, ਇਹਨੂੰ ਮਗਰੋਂ ਇਹ ਵੀ ਲਾ ਛੱਡਣਾ ਚਾਹੀਦਾ ਜਦੋਂ ਆਪਾਂ ਕੱਢਦੇ ਕਰਨ ਲੇੜ ਮਗਰੋਂ ਇਹ ਗੁੜ ਉੱਨੀ ਉੱਨੀ ਜਿਹੜਾ ਨਾ ਉੱਨੀ ਇਹਦਾ ਗੁੜ ਬਹੁਤ ਪੈਂਦਾ।
ਹਾਂ, ਅੱਛਾ, ਜਾਣੀ ਕਿ ਜੇ ਆਪਾਂ ਗੁੜ ਵੇਚਣਾ ਹੈ, ਮਿੱਲ ਦਾ ਪੰਗਾ ਨਹੀਂ ਲੈਣਾ।
ਹਾਂ, ਅਤੇ ਗੁੜ ਵੀ ਚਿੱਟਾ ਇਹਦਾ ਬਣਦਾ, ਬਹੁਤ ਫਸਟ ਕਲਾਸ ਗੁੜ ਬਣਦਾ ਇਹਦਾ। ਹਾਂ ਹਾਂ ਹਾਂ, ਅਤੇ ਰੋਹ ਬੜੀ ਇਹਦੇ।
ਅੱਛਾ, ਫਿਰ ਉੱਨੀ ਵਰਾਇਟੀ ਸਹੀ ਹੈ ਇਹਦੇ ਵਾਸਤੇ ਵੀ ਜੇ ਆਪਾਂ ਗੁੜ ਤੋਂ ਕਮਾਈ ਕਰਨੀ।
ਹਾਂ ਹਾਂ, ਅਤੇ ਇਹ ਵੀ ਆਪਾਂ ਨੂੰ ਜਿੱਦਾਂ ਫੱਗਣ 'ਚ ਇਹ 'ਚ ਗੁੜ ਦੇ ਦਾ ਉੱਨੀ ਦਾ ਪੈਂਦਾ ਬੇਸ਼ੁਮਾਰ, ਅਤੇ ਰੋਹ ਇਹਦੇ 'ਚ ਚੰਗੀ ਹੈ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਬਾਕੀ ਜ਼ਿਮੀਂਦਾਰ ਸਿਆਣੇ, ਚਲੋ ਫਿਰ ਉਹ ਜਿਹੜਾ ਚੰਗਾ ਮਤਲਬ ਬਣਦਾ ਵਾ ਕਿਸੇ ਤੋਂ ਲਾਗੇ ਬੰਨੇ ਗਾਂ ਵੀ ਕੱਢਦੇ, ਉਹਦੇ ਕੋਲ ਵੇਖ ਕੇ ਚੰਗਾ ਗੁੜ ਬਣਦਾ ਲੈ ਕੇ ਅਤੇ ਉਹ ਕਮਾਦ ਲਾਵੇ। ਮੈਂ ਤਾਂ ਆਪਾਂ ਸਿਰਫ ਦੇਣਾ ਇਹ ਵੀ ਆਪਾਂ ਨੂੰ ਇਹਦੇ 'ਚ ਆਮਦਨ ਹੈਗੀ।
ਤੇ ਦੂਸਰਾ ਸਵਾਲ ਮੇਰਾ, ਆਪਾਂ ਜੇ ਵੇਖੀਏ ਤੇ ਝੋਨਾ ਹੈ, ਉਹਦੇ ਉੱਤੇ ਤੇ ਸਾਨੂੰ ਪਤਾ ਕਿ ਵੀਹ ਕੁ ਹਜ਼ਾਰ ਟੋਟਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਉਹਦੀ ਸਾਂਭ ਸੰਭਾਲ ਦਵਾਈ ਦਾ ਖਰਚਾ ਆ ਜਾਂਦਾ।
ਹਾਂਜੀ। ਹੂੰ। ਹਾਂ, ਵਾਹ ਵੂੜ ਪਾ ਕੇ ਆ ਜਾਂਦਾ।
ਹਾਂ, ਤੇ ਗੁੜ ਦਾ ਕਿੰਨਾ ਖਰਚਾ ਹੁੰਦਾ ਹੈ ਪੂਰਾ ਸ਼ੁਰੂ ਲੈ ਕੇ ਐਂਡ ਤੱਕ?
ਹਾਂ, ਵੇਖੋ ਗੁੜ ਦਾ ਜਿਹੜਾ ਖਰਚਾ ਨਾ ਗੁੜ ਦਾ, ਇਹ ਤਾਂ ਆਪਾਂ ਨੂੰ ਬੀਜ ਦਾ ਆਉਣਾ ਵਾ, ਅਤੇ ਜੇ ਮਤਲਬ ਜ਼ਿਮੀਂਦਾਰ ਆਪਣਾ ਥੋੜ੍ਹਾ ਬਹੁਤਾ ਬੀਜ ਰੱਖ ਲੈਂਦਾ ਫਿਰ ਤਾਂ ਕੋਈ ਗੱਲ ਨਹੀਂ।
ਅੱਛਾ ਜੀ।
ਪਹਿਲੀ ਪਹਿਲੀ ਵਾਰ ਆਪਾਂ ਨੂੰ ਮਤਲਬ ਲੈਣਾ ਪੈਣਾ ਵਾ ਆਪਾਂ ਨੂੰ ਬੀਜ ਮੁੱਲ, ਅਤੇ ਆਪਾਂ ਨੂੰ ਮਤਲਬ ਵੀ ਜਿੱਦਾਂ ਹੁਣ ਕਿੱਲਾ ਲਾਉਣਾ ਵਾ ਅਤੇ ਆਪਾਂ ਨੂੰ ਦਸ ਕੁ ਹਜ਼ਾਰ ਰੁਪਈਆ ਜਿਹੜਾ ਇਹਦੇ 'ਤੇ ਲਾਉਣਾ, ਬੀਜ ਦੇ ਉੱਤੇ ਲਾਉਣਾ ਪੈਣਾ।
ਅੱਛਾ ਜੀ। ਹਾਂਜੀ। ਬੀ ਬੀ ਦਾ ਖਰਚਾ ਆ ਜਾਣਾ।
ਹਾਂ ਹਾਂ,
ਠੀਕ ਹੈ। ਦਸ ਹਜ਼ਾਰ ਕਿੱਲੇ ਦੇ ਬੀਜ ਦਾ ਖਰਚਾ।
ਖਰਚਾ ਆ ਜਾਣਾ
ਤੇ ਉਸ ਤੋਂ ਬਾਅਦ ਇਹਦੇ ਵਿੱਚ ਕੋਈ ਸਪਰੇਅ, ਖਾਦ ਜਾਂ ਇਹਨਾਂ ਦਾ?
ਉਹਦੇ ਵਿੱਚ। ਜਿਹੜੀ ਸਪਰੇਅ ਸਪਰੂ ਇਹਦੀ ਗਾਂਹ ਨੂੰ ਕੋਈ ਲੋੜ ਨਹੀਂ, ਮਤਲਬ ਜਿਹੜਾ ਕਿੱਲਾ ਤੇ ਉਹਦੇ ਉਹਨੇ ਆਪ ਹੀ ਸਾਂਭ ਲੈਣਾ ਗਡਾਈ ਗੁਡੂਈ ਨਾਲ ਕਰਕੇ, ਅਤੇ ਕੋਈ ਗੱਲ ਨਹੀਂ ਬਣਦੀ ਤੇ ਉਹਨੇ ਹੋਣ ਦੇਣਾ।
ਜਾਣੀ ਕਿ ਇਹਦੇ ਵਿੱਚ ਝੋਨੇ ਕਣਕ ਵਾਂਗੂ ਇੰਨੀਆਂ ਸਪਰੇਆਂ ਜਾਂ ਖਾਦਾਂ ਨਹੀਂ ਪੈਂਦੀਆਂ।
ਹਾਂ, ਨਹੀਂ ਪੈਂਦੀ।
ਅੱਛਾ।
ਹਾਂ,
ਤੇ ਕੁੱਲ ਮਿਲਾ ਕੇ ਅਸੀਂ ਵੇਖ ਲਈਏ ਦਸ ਹਜ਼ਾਰ ਬੀਜ ਦਾ ਖਰਚਾ ਖਰਚਾ ਉਸ ਤੋਂ ਉੱਪਰ ਕੋਈ ਉੱਪਰ ਥੱਲੇ ਪੰਜ ਹਜ਼ਾਰ ਦਾ ਆ ਜਾਂਦਾ ਉਹ।
ਹਾਂ, ਮਤਲਬ ਗੋਡੀ ਗਾਡੀ ਕਰੀਏ, ਜਿਹੜੀ ਯੂਰੀਆ ਲੱਗਣੀ ਦੋ ਚਾਰ ਬੋਰੀਆਂ ਉਹ ਤਾਂ ਲੱਗਣੀ ਲੱਗਣੀ, ਕੋਈ ਯੂਰੀਆ ਨੇ ਖਾ ਕੇ ਹਾਈਟ ਕਰਨੀ ਆ ਅਤੇ ਫੇਰ ਹੀ ਹਾਈਟ ਹੋਊ ਅਤੇ ਫਿਰ ਗੰਨ ਮਾਸਾ ਕਮਾਦ ਨਿਕਲੂਗਾ।
ਹਾਂਜੀ। ਹੂੰ। ਤੇ ਹੋਰ ਇਹਦਾ ਫਲ ਮਤਲਬ ਸਾਰਾ ਸਾਲ ਹੁੰਦਾ ਹੈ ਕਿ ਕੀ ਹਿਸਾਬ ਹੁੰਦਾ ਹੈ?
ਇਹਦਾ ਇਹ ਆ ਵੀ ਆਪਣੇ ਇਹ ਤੇ ਮਤਲਬ ਸਾਲ ਆਪਾਂ ਕਰਨ ਦੇ ਉੱਤੇ, ਜਿੱਦਾਂ ਹੁਣ ਆਪਾਂ ਇਹਨੂੰ ਲੱਗ ਪਏ ਅਤੇ ਜੇ ਆਪਣੇ ਕੋਲ ਥੋੜ੍ਹਾ ਨਿਕਲਦਾ ਵਾ ਗੁੜ ਉਸ ਹਿਸਾਬ ਨਾਲ, ਅਤੇ ਉਹਦੇ ਹਿਸਾਬ ਨਾਲ ਆਪਾਂ ਇਹਨੂੰ ਅਤੇ ਸਾਡਾ ਸਾਰਾ ਸਿਆਲ 'ਚ ਇਹਨੂੰ ਪੀੜਨਾ ਹੀ ਆ ਕਿੱਲੇ ਨੂੰ ਹੀ, ਮਜ਼ੇ ਮਜ਼ੇ ਲੱਗੇ ਰਹਿਣਾ ਅਤੇ ਕਰ ਜਾਣਾ।
ਠੀਕ ਹੈ।
ਅਤੇ ਜੇ ਆਪਣੇ ਕੋਲ ਜ਼ਿਆਦਾ ਵਾ, ਮਤਲਬ ਵੀ ਆਪਾਂ ਨਿਬੇੜ ਸਕਦੇ ਹਾਂ, ਕਿਤੇ ਪੰਜ ਛੇ ਪੱਤਾਂ ਜਾਂ ਸੱਤ ਅੱਠ ਪੱਤਾਂ ਰੋਜ਼ ਦੀਆਂ ਕੱਢਦੇ, ਫਿਰ ਛੇਤੀ ਹੋ ਜਾਂਦੀ।
ਅੱਛਾ ਜੀ।
ਹਾਂ, ਇਹਨੂੰ ਸਾਂਭਣ ਦੇ ਜੇ ਆਪਾਂ ਪੱਤਾਂ ਹੀ ਦੋ ਤਿੰਨ ਕੱਢੀਆਂ ਅਤੇ ਉਹਨੂੰ ਮਤਲਬ ਕਹਿੰਦੇ ਫਿਰ ਉਸ ਹਿਸਾਬ ਨਾਲ ਨਿਬੜਨਾ।
ਹੂੰ, ਠੀਕ ਹੈ।
ਹਾਂ ਹਾਂ, ਇਹ ਤੇ ਹਾਂ
ਇਹ ਸਮਝ ਲਓ ਕਿ ਤਿੰਨ ਸੌ ਪੱਤਾਂ ਹਿਸਾਬ ਦੀਆਂ ਸਾਲ ਦੀਆਂ ਨਿਕਲਦੀਆਂ ਹੈ।
ਹਾਂ
ਉਹ ਅੱਗੇ ਤੁਸੀਂ ਡਿਵਾਈਡ ਕਰ ਲਓ ਕਿ ਇੱਕ ਦਿਨ ਦੀਆਂ ਕਿੰਨੀਆਂ ਕੱਢਣੀਆਂ ਜੇ, ਤੇ ਉਸ ਹਿਸਾਬ ਦੇ ਨਾਲ ਇਹ ਗੰਡਾ ਗੰਨਾ ਖਤਮ ਹੁੰਦਾ ਹੈ।
ਹਾਂ ਹਾਂ, ਮਤਲਬ ਕਿੱਲੇ 'ਚੋਂ ਆਪਾਂ ਤਿੰਨ ਸੌ ਕੁਇੰਟਲ ਨਾਲ ਤਿੰਨ ਸੌ ਪੱਤਾਂ, ਤਿੰਨ ਸੌ ਪੱਤ ਜਿਹੜੀ ਨਿਕਲਣੀ ਆ।
ਹਾਂ, ਉਹੀ ਕੁਆਂਟਲ ਦਾ ਮੈਂ ਹਿਸਾਬ ਕਹਿ ਰਿਹਾ।
ਹਾਂ ਹਾਂ, ਅਤੇ ਤਿੰਨ ਸੌ ਕੁਇੰਟਲ ਗੰਨਾ ਤਿੰਨ ਸੌ ਪੱਤ ਹੋ ਗਈ। ਹੂੰ ਉਹਦੇ ਵਿੱਚ ਆਪਾਂ ਨੂੰ ਇਹ ਆ ਵੀ ਜਿੱਦਾਂ ਹੁਣ ਜੇ ਤਾਂ ਆਪਾਂ ਨੂੰ ਪੰਜ ਪੱਤਾਂ ਵੀ ਕੱਢਦੇ ਹਾਂ ਰੋਜ਼ ਦੀ, ਹੈਂ, ਪੰਜ ਪੱਤਾਂ ਕੱਢਦੇ ਅਤੇ ਫਿਰ ਆਪਾਂ ਤਾਂ ਲਾ ਲਓ ਵੀ ਫਿਰ ਤਾਂ ਕੰਮ ਛੇਤੀ ਨਿਬੇੜ ਦਈਦਾ ਉਹਨੂੰ।
ਹਾਂਜੀ। ਹਾਂਜੀ। ਹੂੰ।
ਹਾਂ
ਜਿੰਨੀ ਛੇਤੀ ਨਿਬੇੜਾਂਗੇ, ਉਨੀ ਛੇਤੀ ਜ਼ਮੀਨ ਵਿਹਲੀ ਹੋਊਗੀ, ਉਨੀ ਛੇਤੀ ਫੇਰ ਦੁਬਾਰਾ ਬੀਜਣ ਵਾਲੇ ਬਣਾਂਗੇ।
ਹਾਂ ਹਾਂ, ਬੀਜੋ ਨਾ, ਜਿੱਦਾਂ ਹੁਣ ਆਪਾਂ ਮਤਲਬ ਕੱਢਦੇ ਕੱਢਦੇ ਜਿੱਦਾਂ ਹੁਣ ਗੇਤਰਾ ਵੱਢਿਆ ਗਿਆ ਅਤੇ ਨਹੀਂ ਫੁੱਟਦਾ ਤਾਂ ਉਹ ਆਪਾਂ ਉਹਦੇ 'ਚੋਂ ਵੱਢ ਕੇ ਲਾ ਲਾਂਗੇ।
ਹਾਂਜੀ।
ਅਤੇ ਬਾਕੀ ਜਿਹੜਾ ਆਪਾਂ ਜੇ ਪਿਛੇਤਰਾ ਜਾਂਦੇ ਹਾਂ ਅਤੇ ਫੱਗਣ ਚੇ 'ਚ ਉਹਦੀ ਵੱਢ ਉਹਨੂੰ ਲਾਉਣ ਦੀ ਲੋੜ ਨਹੀਂ ਦੁਬਾਰਾ, ਉਹ ਫੁੱਟ ਬੜਾ ਪੈਣਾ।
ਹਾਂਜੀ। ਉਹੋ ਹੀ ਫੁੱਟ ਪੈਂਦਾ ਦੁਬਾਰਾ।
ਹਾਂ, ਉਹਨੇ ਬੜਾ ਹੋ ਜਾਣਾ।
ਤੇ ਤੁਹਾਡਾ ਫਿਰ ਕੀ ਆ ਵੀ ਆਪਾਂ ਨੂੰ ਜ਼ਿਆਦੀਆਂ ਪੱਤਾਂ ਵੱਢ ਕੇ ਕੱਢ ਕੇ ਛੇਤੀ ਬਣਾਉਣਾ ਚਾਹੀਦਾ ਕਿ ਮੱਠੇ ਮੱਠੇ ਆਸਤੇ ਆਸਤੇ ਲੱਗੇ ਰਹੋ?
ਮਤਲਬ ਜੇ ਤਾਂ ਆਪਾਂ ਰੱਖਣਾ ਮੂਢਾ, ਫਿਰ ਉਹਨੂੰ ਥੋੜ੍ਹਾ ਜਿਹਾ ਲੇਟ ਹੱਥ ਲਾਓ ਕਮਾਦ ਨੂੰ, ਅਤੇ ਇੱਕ ਗੁੜ ਵੀ ਵੱਧ ਬਣਨਾ, ਅਤੇ ਗੁੜ ਜਦੋਂ ਵੱਧ ਬਣਿਆ ਤਾਂ ਆਮਦਨ ਵੀ ਵੱਧ ਜਾਣੀ।
ਹਾਂ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਆਮਦਨ ਵੱਧ ਜਾਣੀ ਹੈ।
ਅਤੇ ਆਪਾਂ ਨੂੰ ਹਾਂ ਹੂੰ ਅਤੇ ਜੇ ਆਪਾਂ ਨੂੰ ਮਤਲਬ ਆਪਾਂ ਹੁਣ ਜਿੱਦਾਂ ਕਿੱਲੇ ਵਾਲਾ ਤਾਂ ਖਰਚਾ ਖੁਰਚਾ ਨਹੀਂ ਅਤੇ ਕਿਸੇ ਰੁੜਦਾ, ਉਹਨੇ ਫਿਰ ਵਿਚਾਰੇ ਆਖਣਾ ਵੀ ਮੈਂ ਖਰਚਾ ਕਰਨਾ, ਉਹਨੇ ਕੋਈ ਨਾ ਕੋਈ ਦੋ ਚਾਰ ਪੱਤਾਂ ਕਿਤੇ ਵਿੱਚ ਕੱਢ ਕੇ ਗਰਜ ਕਰਨੀ ਹੁੰਦੀ।
ਜਾਣੀ ਕਿ ਬੀਜ ਕੇ ਕਾਹਲੀਆਂ ਨਹੀਂ ਕਰਨੀਆਂ ਬਸ।
ਹਾਂ, ਉਹ ਤਾਂ ਆਪਣਾ ਹਿਸਾਬ ਨਾਲ ਉਹਨੇ ਚੱਲਣਾ ਵੀ ਮੈਂ ਇਹਨੂੰ ਕੀ ਕਰਨਾ ਹੈ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ।
ਹਾਂ, ਅਤੇ ਆਪਾਂ ਤਾਂ ਇਹ ਦੱਸਣਾ ਵੀ ਇਹਦੇ 'ਚ ਆਮਦਨ ਹੈਗੀ।
ਤੇ ਟੋਟਲ ਹਿਸਾਬ ਨਾਲ ਕਿੱਲੇ 'ਚੋਂ ਕਿੰਨੀ ਆਮਦਨ ਹੋ ਜਾਂਦੀ ਹੈ?
ਮੰਨ ਲਓ ਆਪਾਂ ਟੋਟਲ ਤੁਹਾਨੂੰ ਮੈਂ ਦੱਸਾਂ, ਤੁਸੀਂ ਇਹਨੂੰ ਤੁਸੀਂ ਇਹ ਲਾ ਲਓ ਹਾਂ ਤੁਸੀਂ ਵੀ ਜੇ ਆਪਾਂ ਨੂੰ ਮਤਲਬ ਵੀ ਇਹ ਗਿਆਰਾਂ ਸੌ ਰੁਪਈਆ ਪਹਿਲਾਂ ਛੱਡਦਾ ਗੇਤਰਾ ਕੱਢਦੇ ਹਾਂ, ਅਤੇ ਉਹਨੂੰ ਤਿੰਨ ਸੌ ਨਾ ਕਰ ਲਓ।
ਹੂੰ। ਹਾਂਜੀ।
ਅਤੇ ਜੇ ਆਪਾਂ ਮੁੜ ਕੇ ਲੇਟ ਕੱਢਦੇ ਹਾਂ ਪੰਦਰਾਂ ਸੋਲਾਂ ਕਿੱਲੋ ਪੈਂਦਾ, ਫਿਰ ਹਿਸਾਬ ਲਾ ਲਓ ਉਹ ਦੋ ਹਜ਼ਾਰ ਨੂੰ ਪਹੁੰਚ ਜਾਂਦਾ।
ਅੱਛਾ ਜੀ। ਅੱਛਾ।
ਹਾਂ।
ਕੁੱਲ ਮਿਲਾ ਕੇ ਜੇ ਵੇਖਿਆ ਜਾਵੇ ਕੋਈ ਸਾਲ ਦੀ ਫਿਰ ਇਹਦੇ ਵਿੱਚੋਂ ਸਾਢੇ ਤਿੰਨ ਲੱਖ ਤੋਂ ਲੈ ਕੇ ਚਾਰ ਲੱਖ ਦੇ ਵਿੱਚ ਵਿੱਚ ਕਮਾਈ ਹੈਗੀ।
ਹੈਗੀ ਹੈਗੀ।
ਤੇ ਬਾਕੀ ਜੇ ਕੁੱਲ ਖਰਚਾ ਵੀ ਵੇਖ ਲਈਏ ਤੇ ਨਾਲ ਬੰਦਾ ਲਾਇਆ ਹੋਵੇ, ਕੋਈ ਲਾਇਆ ਹੋਵੇ ਜਾਂ ਕੁਝ ਹੋਵੇ, ਤੇ ਆਪਣਾ ਫਿਰ ਵੀ ਐਂਡ ਤੇ ਦੋ ਲੱਖ ਸਾਰੇ ਖਰਚੇ ਪਾ ਪੂ ਕੇ ਨਿਰੀ ਆਮਦਨੀ ਚੋਂ ਬਚਦੀ ਆ ਕਿੱਲੇ 'ਚੋਂ।
ਹੂੰ। ਮਤਲਬ ਵੱਧ ਬਚਦਾ, ਚਲੋ ਆਪਾਂ ਉਹਦੇ ਆਪਾਂ ਆਹੋ ਹਾਂ ਕਰਦੇ ਆ ਤੇ ਉਹ ਇਹ ਵੀ ਚਲੋ ਇਹ ਬਚਦੇ, ਆਪਾਂ ਨਾਲ ਆ ਵੀ ਮਿਹਨਤ ਕਰਨੀ ਆ।
ਨਹੀਂ, ਆਪਾਂ ਵੀ ਹੱਦੋਂ ਵੱਧ ਖਰਚੇ ਕਰਦੇ ਆ ਵੀ। ਹਾਂਜੀ।
ਤੇ ਬੰਦਾ ਵੀ ਆਪਾਂ ਨੂੰ ਚਲੋ ਜਦੋਂ ਹੁਣ ਕਮਾਦ ਕੱਢਣਾ, ਆਪਾਂ ਬੰਦਾ ਪੱਕਾ ਨਾਲ ਇੱਕ ਰੱਖ ਛੱਡਣਾ ਵਾ।
ਹਾਂਜੀ।
ਤੇ ਉਹਨੇ ਵਿੱਚੋਂ ਹੀ ਆਪਣੇ ਕੱਢੀ ਜਾਣਾ ਵਾ, ਉਹਦੇ ਨਾਲ ਹੱਥ ਪ੍ਰਤੀ ਪਵਾਉਣੀ ਆ, ਕਿਉਂਕਿ ਕਮਾਦ ਜਿਹੜਾ ਗੁੜ ਕੱਢਣਾ ਇਹ ਬੰਦਿਆਂ ਦੋਵਾਂ ਤਿੰਨਾਂ ਦਾ ਕੰਮ ਹੈ।
ਹਾਂਜੀ, ਉਹੀ ਤਾਂਹੀਓ ਤਾਂ ਮੈਂ ਆਖ ਰਿਹਾ ਵੀ ਨਾਲ ਥੋੜ੍ਹਾ ਬਹੁਤਾ ਕੋਈ ਸਾਥ ਦੇਵੇ ਤੇ ਫਿਰ ਹੂੰ
ਹਾਂ ਹਾਂ ਸਾਥ ਬੰਦਾ ਨਾਲ ਲਾਉਣਾ ਪੈਂਦਾ। ਤੇ ਇਹ ਵੀ ਚਲੋ ਇਹਦੇ 'ਚ ਹੈ ਵੀ ਪੈਸਾ ਹੈਗਾ, ਹਾਂ।
ਪੈਸਾ ਹੈਗਾ, ਉਹੀ ਦਿਖ ਰਿਹਾ ਨਾ। ਹੁਣ ਜਿਵੇਂ ਆਪਾਂ
ਹੁਣ ਤੁਸੀਂ ਇਹ ਲਾ ਲਓ ਜੀ ਪੈਸਾ ਹੈਗਾ ਤੇ ਹੁਣ ਆਮ ਹੀ ਵੇਲਣੇ ਲਾ ਕੇ ਬੈਠੇ ਸੜਕਾਂ ਦੇ ਉੱਤੇ, ਇਹ ਮੁੱਲ ਕਮਾਦ ਲੈਣ ਦੇ।
ਹਾਂਜੀ। ਹਾਂਜੀ, ਬਿਲਕੁਲ।
ਤੁਸੀਂ ਇੱਥੋਂ ਲਾ ਲਓ ਹਾਂ ਵੀ ਆਪਾਂ ਚਾਰ ਸੌ ਨੂੰ ਕੁਇੰਟਲ ਮੁੱਲ ਲੈ ਲਿਆ।
ਹਾਂਜੀ।
ਕਮਾਦ ਲੈ ਕੇ ਤੇ ਆਪਾਂ ਜਿਹੜੀ ਮਾਮੂਲੀ ਝਾੜ ਦੱਸਿਆ ਵੀ ਬਾਰਾਂ ਕਿੱਲੋ, ਦਸ ਕਿੱਲੋ ਨਾਲ ਲਾ ਲਓ, ਦਸ ਕਿੱਲੋ ਦੱਸਿਆ ਆਪਾਂ ਬਾਰਾਂ ਸੌ ਰੁਪਈਆ, ਤੇ ਬਾਰਾਂ ਸੌ ਰੁਪਈਆ ਵੱਟਿਆ, ਉਹਦੇ ਵਿੱਚੋਂ ਚਾਰ ਸੌ ਵੀਹ ਇਹਦਾ ਕੱਢ ਲਓ ਗੁੜ ਜਿਹੜਾ ਗੰਨਾ ਲਿਆ ਆਪਾਂ, ਅੱਠ ਸੌ ਰਹਿ ਗਿਆ।
ਬਿਲਕੁਲ। ਹਾਂਜੀ। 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 ਹਾਂ, ਅੱਠ ਸੌ ਰਹਿ ਗਿਆ।
ਅੱਠ ਸੌ ਰਹਿ ਗਿਆ ਤੇ ਉਹਦੇ ਵਿੱਚੋਂ ਆਪਾਂ ਲਾ ਲਓ ਤੁਸੀਂ ਨਾਲ ਬੰਦੇ ਦਾ ਦੋ ਸੌ ਕੱਢ ਲਓ, ਨਾਲ ਜਿਹੜਾ ਲਾਇਆ ਵਾ ਹੈਂ, ਤੇ ਛੇ ਸੌ ਆ ਗਿਆ।
ਦੋ ਸੌ ਕੱਢ ਲਓ, ਬਿਲਕੁਲ। ਹਾਂ, ਛੇ ਸੌ ਆ ਗਿਆ।
ਤੇ ਹੋਰ ਉਹਦਾ ਉੱਤੇ ਖਰਚਾ ਲਾ ਲਓ ਤੁਸੀਂ ਸੌ, ਪੰਜ ਸੌ ਰੁਪਈਆ ਉਹਦਾ ਲਾ ਲਓ ਤੁਸੀਂ ਸਾਨੂੰ ਆਪਾਂ ਨੂੰ
ਸੌ ਰੁਪਈਆ ਹੋਰ। ਹਾਂ, ਵੀ ਮੁੱਲ ਲੈ ਕੇ ਵੀ ਪੰਜ ਸੌ ਬਚਦਾ ਹੈ, ਤੇ ਪੰਜ ਪਤਾ ਕੱਢੀਏ ਤੇ ਪੰਜ ਸੌ ਨੂੰ ਪੰਜ ਨਾਲ ਪੰਜੀ ਸੌ ਦਿਹਾੜੀ ਪਾ ਸਕਦਾ ਬੰਦਾ।
ਪੰਜ ਸੌ ਰੁਪਈਏ ਬਣ। ਹਾਂ ਹਾਂ।
ਬਿਲਕੁਲ।
ਇਹ
ਜਿਵੇਂ ਹੁਣ ਸਵੇਰੇ ਨੌ ਤੋਂ ਲੈ ਕੇ ਪੰਜ ਤੱਕ ਬੰਦਾ ਨੌਕਰੀ ਕਰਦਾ, ਫਿਰ ਜਾ ਕੇ ਕੋਈ ਆਮ ਪ੍ਰਾਈਵੇਟ 'ਚ ਦਸ ਬਾਰਾਂ ਹਜ਼ਾਰ ਮਹੀਨੇ ਦੀ ਤਨਖਾਹ ਹੈ।
ਇਹ ਤਾਂ ਆਪਾਂ ਦਿੱਤਾ ਨਾਰਮਲ ਨਾਰਮਲ ਦਿੱਤਾ।
ਹਾਂ।
ਜਿੰਨੇ ਹੁਣ ਆਪਾਂ ਜਦੋਂ ਆਪਾਂ ਸੋਲਾਂ ਕਿੱਲੋ ਜਾਂ ਲੈਣਾ ਝਾੜ, ਜਦੋਂ ਵੱਧ ਲੈਣਾ, ਉਦੋਂ ਉਹਦੀ ਕਮਾਈ ਜਿਹੜੀ ਉਹ ਉਹ ਕਿੱਥੇ ਜਾਣੀ?
ਬਿਲਕੁਲ।
ਹਾਂ, ਆਪਾਂ ਤੇ ਆਪਾਂ ਨਾ ਘੱਟ ਲੈ ਕੇ ਚੱਲਣੇ ਆ।
ਨਹੀਂ ਆ, ਜਿਵੇਂ ਆਪਾਂ ਸ਼ੁਰੂਆਤ 'ਚ ਕਿਹਾ ਸੀ, ਆਪਾਂ ਘੱਟ ਲੈ ਕੇ ਚੱਲਣਾ।
ਹਾਂ
ਮਤਲਬ ਇਹ 'ਚ ਕਮਾਈ ਹੈ, ਪਰ ਤਾਂ ਏ ਜੇ ਬੰਦਾ ਮਿਹਨਤ ਕਰੂਗਾ।
ਹਾਂ, ਕਰੂਗਾ।
ਤੇ ਹੁਣ ਜੇ ਆਪਾਂ ਠੇਕੇ ਤੇ ਜ਼ਮੀਨ ਲੈਂਦੇ ਆ, ਕਣਕ ਝੋਨਾ ਪੂਰੀ ਮਿਹਨਤ ਕਰਕੇ ਗੱਡ ਕੇ ਬੰਦਾ ਕਰੇ, ਫੇਰ ਜਾ ਕੇ ਸਾਲ ਨੂੰ ਕੋਈ ਵੀਹ ਤੀਹ ਹਜ਼ਾਰ ਰੁਪਈਆ ਵੱਟਿਆ ਜਾਂਦਾ ਮੇਰੇ ਹਿਸਾਬ ਦੇ ਨਾਲ, ਕਿਉਂਕਿ ਸੱਠ ਸੱਠ ਹਜ਼ਾਰ ਠੇਕੇ ਹੋ ਗਏ।
ਮੈਂ ਤੁਹਾਨੂੰ ਦੱਸਾਂ ਵੀ ਗੱਲ ਪਤਾ, ਚਲੋ ਗੱਲਾਂ ਕਮਾਈ ਦੀਆਂ ਕਰਦੇ ਆਪਾਂ ਉਹਦੇ, ਮੈਂ ਤੇ ਤੁਹਾਨੂੰ ਦੱਸਾਂ ਵੀ ਉਹ ਕੀ ਕਹਿੰਦੇ ਨੇ ਸਿਆਣਾ, ਜਿਹਨੂੰ ਆ ਗਿਆ ਤਰੀਕਾ ਉਹਦੀ ਇੱਥੇ ਅਮਰੀਕਾ ਆ।
<laughs>
ਜੇ ਕੋਈ ਤਰੀਕੇ ਨਾਲ ਕੋਈ ਕੰਮ ਕਰਦਾ, ਉਹਨੂੰ ਕੋਈ ਲੋੜ ਨਹੀਂ ਭੱਜਣ ਨੱਸਣ ਦੇ, ਨਾਲੇ ਤੇ ਪੈਸੇ ਉਜਾੜਨੇ ਤੇ ਨਾਲੇ ਦੂਜੇ ਮੁਲਕ ਦੀਆਂ ਸੜਕਾਂ ਜਾ ਕੇ ਸਾਫ਼ ਕਰਨੀਆਂ ਤੇ ਕਈ ਖਪਾ ਕਰਨੇ ਹੈ, ਘਰੋਂ ਬੇਕਾਰ ਹੋਣਾ, ਘਰ ਦੀ ਰੋਟੀ ਖਾਣੀ ਹੈ, ਘਰ ਦਾ ਦੁੱਧ ਪੀਣਾ ਵਾ ਤੇ ਘਰ ਦਾ ਹੀ ਆਪਾਂ ਗੁੜ ਖਾਣਾ ਫਿਰ ਹੈਂ।
ਹਾਂਜੀ। ਹਾਂ, ਬਿਲਕੁਲ। ਹਾਂਜੀ, ਬਿਲਕੁਲ।
ਇਹ ਵੀ ਇਹਦੇ ਵਿੱਚ ਫਾਇਦਾ ਬੜਾ ਜੇ ਆਪਾਂ ਕਰ ਲਈਏ ਤੇ ਆਪਾਂ ਨੇ ਤਰਲੇ ਮਾਰਨ ਲੋੜ ਕੋਈ ਨਹੀਂ, ਕੋਈ ਕਮਾਈ ਹੈਗੀ ਆ।
ਹਾਂਜੀ। ਹੈਗੀ ਹੈਗੀ ਬਿਲਕੁਲ।
ਇਹ ਨਹੀਂ ਕਮਾਈ ਨਹੀਂ, ਜੇ ਕਮਾਈ ਕਰਾਂਗੇ ਨਾ, ਹਿੱਲਾਂਗੇ ਨਾ, ਤੇ ਹੁਣ ਆਹ ਫਸਲ ਹੈ ਤੇ ਬਸ ਬੀਜਾਂ ਕੋਈ ਉੱਠਾਂਗੇ ਤੇ ਵਾਹਾਂਗੇ ਬਣਾਵਾਂਗੇ ਫੇਰ ਹੀ ਬੀਜੀ ਜਾਣੀ। ਤੇ ਹੁਣ ਗੁੜ ਤੇ ਆਪਣੇ ਆਪ ਬਣ ਨਹੀਂ ਜਾਣਾ ਗੁੜ
ਬਿਲਕੁਲ। ਹਾਂ, ਉਹੀ ਵੀ।
ਤੇ ਆਪਾਂ ਸਿਰਫ ਇਹ ਵੀ ਵੀਰ ਭਰਾ ਨੂੰ ਦੱਸਿਆ ਵੀ ਆਪਾਂ ਨੂੰ ਇਹਦੇ ਵਿੱਚ ਕਮਾਈ ਹੈਗੀ, ਜਿਹਦੇ ਕੋਲ ਨਹੀਂ ਜ਼ਿਆਦਾ ਸਾਧਨ ਉਹ ਚੁੱਪ ਕਰਕੇ ਅਰਮਾਨ ਨਾਲ ਆਪਣੇ ਗੰਨੇ ਦਾ ਕੰਮ ਕਰੇ ਤੇ ਗੰਨਾ ਤਿਆਰ ਕਰਕੇ ਗੁੜ ਰਮਾਨ ਨਾਲ ਬਣਾ ਕੇ ਵੇਚੀ ਜਾਵੇ।
ਹੂੰ ਹੂੰ
ਜੇ ਆਪਦਾ ਤੋਂ ਘੱਟ ਤੇ ਮੁੱਲ ਲੈ ਕੇ ਭਾਵੇਂ ਮੁੜ ਕੇ ਲੱਗ ਪਏ ਵੇਚੀ ਜਾਵੇ, ਕੋਈ ਹੱਦ ਨਹੀਂ।
ਹਾਂਜੀ। ਉਹ ਜਿਵੇਂ ਬੈਠਾ ਸੀ ਇੱਕ ਪਿਆਸਾ, ਕਹੀ ਗਿਆ ਪਾਣੀ ਆ ਪਾਣੀ ਆ, ਇਸ ਤਰ੍ਹਾਂ ਨਹੀਂ ਆਉਣਾ, ਉੱਠ ਕੇ ਕਰਨਾ ਪੈਣਾ ਹੈ, ਆਪ ਫੜ ਕੇ ਘੁੱਟ ਭਰਨੀ ਪੈਣੀ ਆ।
ਹਾਂ ਹਾਂ ਪੈਣਾ ਪੈਣਾ
ਉਵੇਂ ਹੀ ਜੇ ਕਿੱਲਾ ਵੀ ਆ ਨਾ, ਪੰਜਾਂ ਕਿੱਲਿਆਂ ਵਾਲਿਆਂ ਤੋਂ ਵੱਧ ਕਮਾਈ ਕਰ ਸਕਦਾ ਹੈ।
ਕਰ ਸਕਦਾ
ਬਸ ਤੈਨੂੰ ਬੰਦਿਆ ਉੱਠ ਕੇ ਮਿਹਨਤ ਕਰਨੀ ਪੈਣੀ ਹੈ।
ਮਿਹਨਤ।
ਨਿਤਨੇਮ ਲ- ਕਰ ਪੂਰਾ, ਖੇਤ 'ਚ ਜਾ, ਕੁਝ ਕਾਜ ਤੂੰ ਸਵਾਰ ਲੈਣੇ ਆ, ਕੋਈ ਰੱਬ ਨੇ ਤੇਰੀ ਬਾਂਹ ਫੜ ਲੈਣੀ ਫਿਰ।
ਗੱਲ ਇਹ ਵੀ ਉਹ ਵੇਖੋ ਹੁਣ ਦੱਸਣ ਇਹਦੇ ਵਿੱਚ ਆਪਾਂ ਨੂੰ ਇਹ ਵੀ ਨਹੀਂ ਵੀ ਆਪਾਂ ਦਿਨ ਰਾਤ ਇਹਦੇ ਵਿੱਚ ਖਪੇ ਰਹਿਣਾ ਵਾ। ਆਪਾਂ ਜਦੋਂ ਹੁਣ ਮੰਨ ਲਾ ਕਮਾਦ ਲਾ ਤਾ, ਇਹਨੂੰ ਪਾਣੀ ਲਾ ਤਾ, ਖਾਦਾਂ ਪਾ ਤੀਆਂ, ਗੋਡੀ ਗਾਡੀ ਇੱਕ ਦਿਨ 'ਚ ਬਹਿ ਕੇ ਬੰਦਿਆਂ ਕਰਾ ਤੀ, ਸਾਹ ਹੋ ਗਿਆ, ਕੱਲ੍ਹ ਹੀ ਕੋਈ ਨਹੀਂ।
ਹਾਂਜੀ।
ਮੁੜ ਕੇ ਕਿਹੜਾ ਨੇਤੇ ਦੇ ਵੜੇ ਨਾ, ਮਾਲ ਡੰਗਰ ਵੀ ਆਪਾਂ ਸਾਂਭਣੇ, ਉਹਦੇ ਉੱਪਰ ਦੁੱਧ ਲਈ ਜਾਣਾ, ਆਪਾਂ ਹੋਰ ਵੀ ਕਈ ਕੰਮ ਕਰ ਲੈਣੇ ਇਹ।
ਹਾਂਜੀ ਬਿਲਕੁਲ। ਕਈ ਕੰਮ ਕਰ ਲੈਣੇ ਵੀ ਇਹ ਬਹੁਤਾ ਬੰਦੇ ਨੂੰ ਬੰਨਦਾ ਵੀ ਨਹੀਂ ਆ।
ਹਾਂ ਇਹ ਆ ਇਹ ਤੇ ਉੱਦਣ ਹੈ ਜਿੱਦਣ ਆਪਾਂ ਹੁਣ ਮੰਨ ਲਓ ਆਪਾਂ ਬੰਦੇ ਨੂੰ ਕਹਿੰਦਾ ਕੋਈ ਛਿਲਾ ਲਿਆ, ਸਵੇਰੇ ਕੱਢ ਲਿਆ, ਜਿੱਦਾਂ ਮਤਲਬ ਆਪਾਂ ਹੁਣ ਸਵੇਰੇ ਸਵੇਰੇ ਸਵਖਤੇ ਲੱਗ ਪਏ ਆ, ਕੋਈ ਬਾਰਾਂ ਇੱਕ ਦੋ ਵਜੇ ਤੱਕ ਮਾਰੋ ਹੱਲਾ ਤੇ ਮੁੜ ਕੇ ਬਾਅਦ ਚ ਕਰ ਦਿਓ ਬੰਦ, ਦੂਜੇ ਹੋਰ ਕੰਮ ਕਰੋ।
ਹੂੰ। ਅੱਛਾ ਜੀ। ਹਾਂਜੀ। ਠੀਕ ਹੈ।
ਹਾਂ ਤੇ ਆਪਣਾ
ਇਹ ਤੇ ਸੀ ਜੀ ਇੱਕ ਕਿੱਲੇ ਦੇ ਵਿੱਚੋਂ ਕਮਾਈ ਦਾ ਬਹੁਤ ਵਧੀਆ ਜ਼ਰੀਆ। ਇਹ ਉਹ ਜ਼ਰੀਆ ਦੱਸਿਆ ਹੈ ਜੋ ਅਸੀਂ ਹੱਥੋਂ ਕੱਢਿਆ ਆ, ਆਪ ਇੱਥੇ ਪੱਤਾਂ ਲਾਈਆਂ ਨੇ, ਆਪ ਗੁੜ ਕੱਢਿਆ, ਆਪ ਪੂਰੀ ਔਸਤ ਕੱਢੀ ਆ, ਕਿਸੇ ਤੋਂ ਸੁਣੀ ਸੁਣਾਈ ਨਹੀਂ, ਇਹ ਹੱਥੋਂ ਕੀਤੀ ਹੋਈ ਕੰਮ ਦੀ ਵੀ ਤਫਤੀਸ਼ ਹੈ ਪੂਰੀ ਸਾਡੀ।
ਹਾਂ ਆਪ ਕਰਦੇ ਰਹੇ।
ਗਾਂਹ ਮਿਲਦੇ ਆ ਜੀ ਫੇਰ ਇੱਕ ਨਵੇਂ ਟੌਪਿਕ ਤੇ। ਬਾਕੀ ਇਸ ਟੌਪਿਕ ਨੂੰ ਹੋਰ ਡਿਟੇਲ ਦੇ ਵਿੱਚ ਗਾਂਹ ਜਾਣਾਂਗੇ, ਅੱਗੇ ਇਹ ਵੀ ਦੱਸਾਂਗੇ ਗੁੜ ਕਿਵੇਂ ਕੱਢਣਾ ਹੈ, ਕਿਉਂਕਿ ਅਸੀਂ ਆਪ ਵੀ ਬੀਜਿਆ ਹੋਇਆ ਹੈ ਗੰਨਾ। ਜਦੋਂ ਗੁੜ ਕੱਢਾਂਗੇ ਉਦੋਂ ਉਹਦੇ ਤੇ ਵੀਡੀਓ ਬਣਾਵਾਂਗੇ ਕਿ ਇਸ ਤਰੀਕੇ ਪੱਤ ਕੱਢਣੀ ਆ, ਇਸ ਤਰੀਕੇ ਛਿੱਲਣਾ ਹੈ, ਰੋਹ ਕੱਢਣੀ ਆ, ਸਾਰਾ ਡਿਟੇਲ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ waheguru ਜੀ।